ਖਬਰ ਮੁਕੇਰੀਆਂ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਸੀਆਈਏ ਸਟਾਫ ਤੇ ਹਮਲਾ ਹੋਇਆ ਤੇ ਇਸ ਹਮਲੇ ਦੇ ਦੌਰਾਨ ਇੱਕ ਮੁਲਾਜ਼ਮ ਦੀ ਮੌਤ ਹੋਈ ਹੈ ਤੇ ਮ੍ਰਿਤਕ ਦੀ ਪਛਾਣ ਅੰਮ੍ਰਿਤਪਾਲ ਸਿੰਘ ਦੇ ਵਜੋਂ ਹੋਈ ਆ। ਦਰਅਸਲ ਸੀਆਈਏ ਸਟਾਫ ਨੂੰ ਇੱਕ ਜਾਣਕਾਰੀ ਮਿਲੀ ਸੀ ਕਿ ਮੁਕੇਰੀਆਂ ਦੇ ਪਿੰਡ ਮਨਸੂਰਪੁਰ ਦੇ ਵਿੱਚ ਰਾਣਾ ਮਨਸੂਰ ਨਾਮ ਦੇ ਮਨਸੂਰਪੁਰ ਦੇ ਨਾਮ ਦੇ ਵਿਅਕਤੀ ਦੇ ਕੋਲ ਹਥਿਆਰ ਨੇ, ਨਜਾਇਜ਼ ਹਥਿਆਰ ਉਸ ਦੇ ਕੋਲ ਦੱਸੇ ਜਾ ਰਹੇ ਸਨ। ਤਾਂ ਉਸ ਦੀ ਰਿਕਵਰੀ ਦੇ ਲਈ ਸੀਆਈਏ ਦੀ ਟੀਮ ਆ ਜਿਹੜੀ ਪਿੰਡ ਮਨਸੂਰਪੁਰ ਪਹੁੰਚਦੀ ਆ, ਤਾਂ ਜਦੋਂ ਉੱਥੇ ਪਹੁੰਚਦੀ ਆ ਤਾਂ ਦੋਨਾਂ ਪਾਸੋਂ ਜਿਹੜੇ ਫਾਇਰਿੰਗ ਹੁੰਦੇ ਨੇ, ਤਾਂ ਅੱਗੋਂ ਜਿਹੜਾ ਰਾਣਾ ਨਾਮ ਦਾ ਵਿਅਕਤੀ ਦੱਸਿਆ ਜਾ ਰਿਹਾ ਤਾਂ ਉਸ ਦੇ ਵੱਲੋਂ ਵੀ ਫਾਇਰਿੰਗ ਕਰ ਦਿੱਤੀ ਜਾਂਦੀ ਆ। ਤਾਂ ਅਜਿਹੇ ਦੇ ਵਿੱਚ ਜਿਹੜੀ ਗੋਲੀ ਆ ਸਿੱਧੀ ਇਸ ਪੁਲਿਸ ਮੁਲਾਜ਼ਮ ਦੇ ਛਾਤੀ ਦੇ ਵਿੱਚ ਜਾ ਲੱਗਦੀ ਆ। ਤਾਂ ਜਦੋਂ ਗੋਲੀ ਲੱਗਦੀ ਹੈ ਤਾਂ ਉਸ ਤੋਂ ਬਾਅਦ ਇਸ ਪੁਲਿਸ ਮੁਲਾਜ਼ਮ ਨੂੰ ਨੇੜਲੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ, ਜਿੱਥੇ ਆਈਸੀਯੂ ਦੇ ਵਿੱਚ ਇਸ ਦਾ ਇਲਾਜ ਚੱਲਦਾ। ਪਰ ਪੁਲਿਸ ਜੋ ਮੁਲਾਜ਼ਮ ਸੀਗਾ, ਸੀਆਈਏ ਸਟਾਫ ਦਾ ਜੋ ਮੁਲਾਜ਼ਮ ਸੀਗਾ ਅੰਮ੍ਰਿਤਪਾਲ, ਉਹ ਜ਼ਿੰਦਗੀ ਦੀ ਬਾਜ਼ੀ ਹਾਰ ਗਿਆ। ਤਾਂ ਦੇਖ ਸਕਦੇ ਹੋ ਕਿ ਜਵਾਨ ਪੁਲਿਸ ਮੁਲਾਜ਼ਮ ਸੀਗਾ ਜਿਸ ਦੀ ਮੌਤ ਹੋਈ ਆ। ਤਾਂ ਪੂਰਾ ਜਿਵੇਂ ਤੁਹਾਨੂੰ ਮਾਮਲਾ ਦੱਸ ਰਿਹਾ, ਦਰਅਸਲ ਸੀਆਈਏ ਸਟਾਫ ਨੂੰ ਜਾਣਕਾਰੀ ਮਿਲੀ ਸੀ ਕਿ ਹੁਸ਼ਿਆਰਪੁਰ ਦੇ ਪਿੰਡ ਮਨਸੂਰਪੁਰ ਦੇ ਵਿੱਚ ਇੱਕ ਰਾਣਾ ਮਨਸੂਰਪੁਰ ਦਾ ਨਾਮ ਦਾ ਵਿਅਕਤੀ ਹੈਗਾ, ਤਾਂ ਉਸ ਦੇ ਕੋਲ ਨਜਾਇਜ਼ ਹਥਿਆਰ ਨੇ। ਤਾਂ ਉਸ ਦੀ ਰਿਕਵਰੀ ਦੇ ਲਈ ਸੀਆਈਏ ਸਟਾਫ ਜਿਹੜੀ ਰੇਡ ਕਰਨ ਦੇ ਲਈ ਜਾਂਦਾ ਤੇ ਰੇਡ ਕਰਨ ਦੇ ਲਈ ਜਦੋਂ ਪਿੰਡ ਮਨਸੂਰਪੁਰ ਪਹੁੰਚਦੇ ਆ ਤਾਂ ਅਜਿਹੇ ਦੇ ਵਿੱਚ ਅੱਗੋਂ ਰਾਣੇ ਦੇ ਵੱਲੋਂ ਫਾਇਰਿੰਗ ਕਰ ਦਿੱਤੀ ਜਾਂਦੀ ਆ। ਤਾਂ ਪੁਲਿਸ ਦੇ ਵੱਲੋਂ ਵੀ, ਸੀਆਈਏ ਸਟਾਫ ਦੇ ਵੱਲੋਂ ਵੀ ਜਵਾਬੀ ਫਾਇਰ ਕੀਤੇ ਜਾਂਦੇ ਨੇ। ਤਾਂ ਇਸ ਫਾਇਰਿੰਗ ਦੇ ਵਿੱਚ ਇੱਕ ਗੋਲੀ ਜਿਹੜੀ ਇੱਕ ਪੁਲਿਸ ਮੁਲਾਜ਼ਮ ਨੂੰ ਜਾ ਲੱਗਦੀ ਆ। ਤਾਂ ਇਹ ਤਸਵੀਰ ਉਸ ਪੁਲਿਸ ਮੁਲਾਜ਼ਮ ਦੀ ਹੈ ਜਿਸ ਦੇ ਛਾਤੀ ਦੇ ਵਿੱਚ ਗੋਲੀ ਲੱਗਦੀ ਹੈ ਤੇ ਜਿਸ ਤੋਂ ਬਾਅਦ ਅੰਮ੍ਰਿਤਪਾਲ ਦੀ ਮੌਤ ਹੋ ਜਾਂਦੀ ਆ। ਤਾਂ ਅਜਿਹੇ ਦੇ ਵਿੱਚ ਉੱਥੇ ਹੁਣ ਭਾਰੀ ਪੁਲਿਸ ਫੋਰਸ ਤਾਇਨਾਤ ਹੈਗੀ ਆ। ਹਾਲਾਂਕਿ ਹਜੇ ਤੱਕ ਜੋ ਰਾਣਾ ਮਨਸੂਰਪੁਰ ਆ ਉਸ ਦਾ ਬਾਰੇ ਕੋਈ ਜਾਣਕਾਰੀ ਪਤਾ ਨਹੀਂ ਲੱਗ ਸਕੀ ਕਿ ਉੱਥੋਂ ਉਹ ਫਰਾਰ ਹੋ ਗਿਆ ਜਾਂ ਫਿਰ ਫੜਨ ਦੇ ਵਿੱਚ ਪੁਲਿਸ ਕਾਮਯਾਬ ਹੋਈ ਆ। ਪਰ ਜਿਹੜੀ ਮੰਦਭਾਗੀ ਖਬਰ ਜ਼ਰੂਰ ਸਾਹਮਣੇ ਆਈ ਆ ਕਿ ਸੀਆਈਏ ਸਟਾਫ ਜੋ ਰੇਡ ਕਰਨ ਦੇ ਲਈ ਗਏ ਸੀ ਤਾਂ ਉਸ ਦੇ ਵਿੱਚੋਂ ਇੱਕ ਪੁਲਿਸ ਮੁਲਾਜ਼ਮ ਦੀ ਮੌਤ ਹੋ ਗਈ ਆ। ਤਾਂ ਇਹ ਤਸਵੀਰ ਤੁਹਾਨੂੰ ਦਿਖਾ ਰਿਹਾ, ਤੁਸੀਂ ਵੇਖ ਸਕਦੇ ਹੋ ਕਿ ਜਵਾਨ ਜਿਹੜਾ ਸੀਆਈਏ ਸਟਾਫ ਦਾ ਮੁਲਾਜ਼ਮ ਸੀਗਾ ਜੋ ਰੇਡ ਕਰਨ ਦੇ ਲਈ ਜਾਂਦਾ। ਅਕਸਰ ਆਮ ਤੌਰ ਤੇ ਦੇਖਿਆ ਜਾਂਦਾ ਕਿ ਕਈ ਵਾਰ ਕਿਸੇ ਦੇ ਕੋਲ ਨਜਾਇਜ਼ ਹਥਿਆਰ ਹੁੰਦੇ ਨੇ, ਕਈ ਵਾਰ Encounter ਹੋ ਜਾਂਦਾ, ਤਾਂ ਕੁਝ ਉਸੇ ਤਰ੍ਹਾਂ ਦੀ ਸਥਿਤੀ ਜਿਹੜੀ ਇੱਥੇ ਬਣੀ ਸੀਗੀ। ਤਾਂ ਜਿਵੇਂ ਅਸੀਂ ਦੱਸ ਰਹੇ ਹਾਂ ਕਿ ਮੁਕੇਰੀਆਂ ਦਾ ਪਿੰਡ ਹੈ ਮਨਸੂਰਪੁਰ, ਤਾਂ ਉੱਥੇ ਪੁਲਿਸ ਨੂੰ ਜਾਣਕਾਰੀ ਸੀਗੀ, ਜੋ ਸੀਆਈਏ ਸਟਾਫ ਨੂੰ ਅਪਡੇਟ ਮਿਲਿਆ ਸੀਗਾ ਕਿ ਕੋਈ ਇੱਕ ਰਾਣਾ ਮਨਸੂਰਪੁਰ ਨਾਮ ਦਾ ਵਿਅਕਤੀ ਹੈਗਾ ਜਿਸ ਦੇ ਕੋਲ ਨਜਾਇਜ਼ ਅਸਲਾ ਹੈਗਾ। ਤਾਂ ਉਸ ਅਸਲੇ ਦੀ ਰਿਕਵਰੀ ਦੇ ਲਈ ਜਦੋਂ ਪਿੰਡ ਮਨਸੂਰਪੁਰ ਪਹੁੰਚਦੇ ਨੇ ਤਾਂ ਉੱਥੇ ਆਹਮੋ ਸਾਹਮਣੇ ਜਿਹੜੇ ਉਹ ਫਾਇਰ ਹੋ ਜਾਂਦੇ ਨੇ, ਪੁਲਿਸ ਦੇ ਵੱਲੋਂ ਵੀ ਫਾਇਰ ਕੀਤੇ ਜਾਂਦੇ ਨੇ, ਦੂਸਰੇ ਪਾਸੇ ਰਾਣੇ ਦੇ ਵੱਲੋਂ ਵੀ ਫਾਇਰ ਕੀਤੇ ਜਾਂਦੇ ਨੇ। ਤਾਂ ਲਗਾਤਾਰ ਉੱਥੇ ਤਾਬੜਤੋੜ ਗੋਲੀਆਂ ਚੱਲਦੀਆਂ ਨੇ ਤੇ ਇਸ ਗੋਲੀਬਾਰੀ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਦੇ ਗੋਲੀ ਲੱਗਦੀ ਹੈ ਤੇ ਗੋਲੀ ਸਿੱਧੀ ਛਾਤੀ ਦੇ ਵਿੱਚ ਲੱਗਦੀ ਆ। ਤੇ ਜਦੋਂ ਪੁਲਿਸ ਮੁਲਾਜ਼ਮ ਤੇ ਗੋਲੀ ਲੱਗਦੀ ਹੈ ਤੇ ਜੋ ਬਾਕੀ ਜੋ ਸੀਆਈਏ ਸਟਾਫ ਦੇ ਮੁਲਾਜ਼ਮ ਸਨ ਤਾਂ ਉਹ ਅੰਮ੍ਰਿਤਪਾਲ ਨੂੰ ਲੈ ਕੇ ਹਸਪਤਾਲ ਪਹੁੰਚਦੇ ਨੇ, ਜੋ ਨਜ਼ਦੀਕੀ ਹਸਪਤਾਲ ਸੀਗਾ, ਤੇ ਤੁਰੰਤ ਉਸ ਦਾ ਇਲਾਜ ਸ਼ੁਰੂ ਕਰ ਦਿੱਤਾ ਜਾਂਦਾ, ਆਈਸੀਯੂ ਆਈਸੀਯੂ ਦੇ ਵਿੱਚ ਭਰਤੀ ਕੀਤਾ ਜਾਂਦਾ, ਪਰ ਅੰਮ੍ਰਿਤਪਾਲ ਜ਼ਿੰਦਗੀ ਦੀ ਬਾਜ਼ੀ ਹਾਰ ਗਿਆ। ਤਾਂ ਅਜਿਹੇ ਦੇ ਵਿੱਚ ਮੰਦਭਾਗੀ ਖਬਰ ਕਹੀ ਜਾ ਸਕਦੀ ਆ। ਤਾਂ ਪੁਲਿਸ ਦਾ ਬਿਆਨ ਵੀ ਸਾਹਮਣੇ ਆਇਆ, ਤਾਂ ਪੁਲਿਸ ਦਾ ਕੀ ਕਹਿਣਾ, ਤੁਸੀਂ ਇੱਕ ਵਾਰ ਉਹਨਾਂ ਦਾ ਬਿਆਨ ਸੁਣੋ।
ਕੀ ਗੱਲ ਹੋਈ ਅੱਜ?
ਕੀ ਸੀ ਸਾਰਾ ਮਾਮਲਾ ਜੀ?
ਕੀ ਹੈਗਾ ਅੱਜ ਹੋਇਆ?
ਇਹ
ਸੀਆਈਏ ਸਟਾਫ ਹੁਸ਼ਿਆਰਪੁਰ ਤੋਂ ਇੱਕ ਰੇਡਿੰਗ ਟੀਮ ਅੱਜ ਪਿੰਡ ਮਨਸੂਰਪੁਰ ਮੁਕੇਰੀਆਂ ਆਈ ਸੀ, ਜਿੱਥੇ ਇੱਕ ਵੈਪਨ ਦੀ ਇਨਫੋਰਮੇਸ਼ਨ ਸੀ। ਤਾਂ ਉੱਥੇ ਜਦੋਂ ਰੇਡ ਕੀਤਾ, ਉਹ ਜਿਹੜਾ ਜਿਹੜਾ ਅਕਿਊਜ਼ਡ ਸੀਗਾ ਰਾਣਾ ਮਨਸੂਰਪੁਰ ਤੋਂ, ਉਹਨੇ ਇੱਕ ਬੁਲੇਟ ਫਾਇਰ ਕੀਤਾ ਸਾਡੇ ਮੁਲਾਜ਼ਮ ਤੇ। ਉਹ ਬੁਲੇਟ ਜਿਹੜੀ ਹੈ ਉਹ ਅੰਮ੍ਰਿਤਪਾਲ ਸਿੰਘ ਸੀਨੀਅਰ ਕਾਂਸਟੇਬਲ ਹੈ ਉਸੇ, ਜਿਹਦਾ ਕਿ ਇੱਥੇ ਇਲਾਜ ਚੱਲ ਰਿਹਾ ਸੀ। ਬਹੁਤ ਕ੍ਰਿਟੀਕਲ ਕੰਡੀਸ਼ਨ ਹੈ।
ਹਾਂਜੀ, ਹੁਣ ਕਿੱਦਾਂ ਉਹਨਾਂ ਦਾ ਕੀ?
ਜਿ- ਜਿ- ਜਿਸ ਬੰਦਾ ਅਕਿਊਜ਼ ਸੀਗਾ ਜੀ, ਇਸ਼ਤਿਹਾਰੀ ਕੋਈ ਹੈਗਾ ਜੀ ਬੰਦਾ ਕੀ ਉਹਦੀ?
ਉਹ ਤੁਹਾਨੂੰ ਬਾਅਦ ਚ ਦੱਸਾਂਗੇ।
ਅੱਛਾ ਜੀ। ਮੌਜੂਦਾ ਕੀ ਹਾਲਾਤ ਨੇ ਆਪਣੇ ਕਾਂਸਟੇਬਲ ਦੇ?
ਹੁਣ ਕੀ ਹਾਲ?
ਕ੍ਰਿਟੀਕਲ ਹੈਗਾ, ਉਹਦੀ ਸਿਚੁਏਸ਼ਨ ਜਿਹੜੀ ਹੈ ਔਰ ਇਲਾਜ ਚੱਲ ਰਿਹਾ।
ਠੀਕ ਹੈ ਸਰ, thank you very. ਕੀ ਗੱਲ ਹੋਈ ਅੱਜ?
ਕੀ ਕੀ ਸੀ ਸਾਰਾ ਮਾਮਲਾ ਜੀ?
ਕੀ ਹੈਗਾ ਅੱਜ ਹੋਇਆ?
ਇਹ ਸੀਆਈਏ ਸਟਾਫ ਹੁਸ਼ਿਆਰਪੁਰ ਤੋਂ ਇੱਕ ਰੇਡਿੰਗ ਟੀਮ ਅੱਜ ਪਿੰਡ ਮਨਸੂਰਪੁਰ ਮੁਕੇਰੀਆਂ ਆਈ ਸੀ, ਜਿੱਥੇ ਇੱਕ ਵੈਪਨ ਦੀ ਇਨਫੋਰਮੇਸ਼ਨ ਸੀ।
ਆਪ ਦੇ ਮੁਲਾਜ਼ਮ ਨੂੰ ਭਰਤੀ ਕਰਵਾਇਆ ਗਿਆ ਸੀ। ਤਾਂ ਇੱਕ ਪਾਸੇ ਤੁਹਾਨੂੰ ਬਿਆਨ ਸੁਣਾ ਰਹੇ ਹਾਂ ਤੇ ਹੋਰ ਜਾਣਕਾਰੀ ਦੇ ਲਈ ਸਾਡੇ ਨਾਲ ਹੁਸ਼ਿਆਰਪੁਰ ਤੋਂ ਸਾਡੇ ਪੱਤਰਕਾਰ ਅਮਰੀਕ ਜੁੜ ਚੁੱਕੇ ਨੇ। ਜੀ ਅਮਰੀਕ, ਕੀ ਜਾਣਕਾਰੀ ਹੈ ਜੋ ਇੱਕ ਸੀਆਈਏ ਸਟਾਫ ਦੇ ਮੁਲਾਜ਼ਮ ਦੀ ਗੋਲੀ ਲੱਗਣ ਦੇ ਕਾਰਨ ਮੌਤ ਹੋ ਗਈ ਹੈ?
ਜੀ, ਜੇ ਗੱਲ ਕੀਤੀ ਜਾਵੇ ਤਾਂ ਅੱਜ ਸਵੇਰੇ ਸੀਆਈਏ ਸਟਾਫ ਦੀ ਟੀਮ ਅਹ, ਮਨਸੂਰਪੁਰ ਪਿੰਡ ਦੇ ਵਿੱਚ ਪਹੁੰਚਦੀ ਹੈ, ਜਿੱਥੇ ਕਿ ਉਹਨਾਂ ਨੂੰ ਇਤਲਾਹ ਸੀ ਕਿ ਰਾਣਾ ਮਨਸੂਰਪੁਰ, ਜੋ ਕਿ ਇੱਕ ਗੈਂਗਸਟਰ ਆ, ਉਸ ਦੇ ਕੋਲ ਹਥਿਆਰ ਹੋ ਸਕਦਾ ਹੈ। ਤੇ ਜਿਵੇਂ ਹੀ ਸੀਆਈਏ ਸਟਾਫ ਦੀ ਟੀਮ ਉੱਤੇ ਪਹੁੰਚਦੀ ਹੈ ਤੇ ਉਸ ਰਾਣੇ ਵੱਲੋਂ ਸੀਆਈਏ ਸਟਾਫ ਦੇ ਉੱਤੇ ਫਾਇਰ ਕਰ ਦਿੱਤੇ ਜਾਂਦੇ ਨੇ, ਜਿਹੜਾ ਇੱਕ ਫਾਇਰ ਅੰਮ੍ਰਿਤਪਾਲ, ਜੋ ਕਿ ਸੀਆਈਏ ਸਟਾਫ ਦਾ ਹੈੱਡ ਕਾਂਸਟੇਬਲ ਸੀ, ਉਸ ਦੀ ਛਾਤੀ ਦੇ ਵਿੱਚ ਲੱਗਦਾ ਹੈ ਤੇ ਉਸ ਨੂੰ ਪ੍ਰਾਈਵੇਟ ਹਸਪੀਟਲ ਦੇ ਵਿੱਚ ਭਰਤੀ ਕਰਾਇਆ ਜਾਂਦਾ ਤੇ ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਜੀ।
ਜੀ, ਤਾਂ ਅਮਰੀਕ, ਜਿਹੜੇ ਰਾਣੇ ਬਾਰੇ ਕੁਝ ਪਤਾ ਲੱਗ ਸਕਿਆ ਕਿ ਉਸ ਦੀ ਗ੍ਰਿਫਤਾਰੀ ਹੋਈ ਹੈ ਜਾਂ ਫਿਰ ਫਰਾਰ ਹੋ ਗਿਆ ਮੌਕੇ ਤੋਂ?
ਇਸ ਸੰਬੰਧੀ ਸਾਡੀ ਪੁਲਿਸ ਦੇ ਆਲਾ ਅਧਿਕਾਰੀਆਂ ਨਾਲ ਵੀ ਗੱਲ ਹੋਈ ਹੈ। ਫਿਲਹਾਲ ਇਸ ਮਸਲੇ ਦੇ ਉੱਤੇ ਕੋਈ ਵੀ ਬੋਲਣ ਲਈ ਕੁਝ ਤਿਆਰ ਨਹੀਂ ਹੈ। ਐਸਐਸਪੀ ਨੂੰ ਜਿਵੇਂ ਹੀ ਪਤਾ ਲੱਗਾ, ਹੁਸ਼ਿਆਰਪੁਰ ਐਸਐਸਪੀ ਸਪੌਟ ਦੇ ਲਈ ਨਿਕਲ ਚੁੱਕੇ ਨੇ ਤੇ ਹੋ ਸਕਦਾ ਹੈ ਤੇ ਐਸਐਸਪੀ ਇਸ ਦੇ ਬਾਰੇ ਕੁਝ ਬਰੀਫ ਕਰਨ।
ਜੀ, ਤਾਂ ਕੋਈ ਪੁਲਿਸ ਦੀ ਤਿਆਰੀ ਦੇ ਵਿੱਚ ਕਮੀ ਸੀ ਜਾਂ ਫਿਰ ਉਸ ਦੇ ਕੋਲ ਕੋਈ ਹਥਿਆਰ ਹੀ ਇੰਨੇ ਜ਼ਿਆਦਾ ਸੀਗੇ? ਕਿਉਂਕਿ ਆਮ ਤੌਰ ਤੇ ਜਦੋਂ ਰੇਡ ਰੇਡ ਕਰਨ ਜਾਂਦੇ ਆ, ਸੀਆਈਏ ਸਟਾਫ ਹੋ ਗਿਆ, ਤਾਂ ਕਾਫੀ ਕਹਿੰਦਾ ਵੱਡੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮ ਜਾਂਦੇ ਨੇ, ਤਾਂ ਫਿਰ ਕਿੰਨਾ ਕੁ ਉੱਥੇ ਮੁਕਾਬਲਾ ਚੱਲਿਆ?
ਜੀ, ਇਸ ਸੰਬੰਧੀ ਵੀ ਸਾਡੀ ਪੁਲਿਸ ਦੇ ਆਲਾ ਅਧਿਕਾਰੀਆਂ ਨਾਲ ਗੱਲ ਹੋਈ ਹੈ। ਹਲੇ ਫਿਲਹਾਲ ਕਿਸੇ ਨੇ ਵੀ ਇਸ ਤੇ ਬੋਲਣ ਦੇ ਲਈ ਕੋਈ ਤਿਆਰ ਨਹੀਂ ਹੈ। ਹਾਂ, ਜ਼ਰੂਰ ਕਿਤੇ ਨਾ ਕਿਤੇ ਕੋਈ ਨਾ ਤਾਂ ਕਮੀ ਜ਼ਰੂਰ ਰਹੀ ਹੋਵੇਗੀ, ਕਿਉਂਕਿ ਅਕਸਰ ਹੀ ਜਦੋਂ ਪੁਲਿਸ ਰੇਡ ਕਰਨ ਜਾਂਦੀ ਹੈ ਤਾਂ ਪੂਰੀ ਅਹ, ਤਿਆਰੀ ਦੇ ਨਾਲ ਜਾਂਦੀ ਹੈ ਤੇ ਕਿਤੇ ਨਾ ਕਿਤੇ ਕੋਈ ਨਾ ਕੋਈ ਕਮੀ ਰਹੀ ਹੋਵੇਗੀ, ਤਾਂ ਹੀ ਉਹ ਏਡਾ ਵੱਡਾ ਹਾਦਸਾ ਹੋਇਆ।
ਜੀ, ਤਾਂ ਬਹੁਤ ਬਹੁਤ ਸ਼ੁਕਰੀਆ ਅਮਰੀਕ, ਤੁਸੀਂ ਨਜ਼ਰ ਬਣਾਈ ਰੱਖਿਓ। ਤਾਂ ਹੁਸ਼ਿਆਰਪੁਰ ਤੋਂ ਜਿਹੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਇੱਕ ਗੈਂਗਸਟਰ ਦੇ ਵੱਲੋਂ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ, ਜਿਸ ਦੇ ਵਿੱਚ ਇੱਕ ਸੀਆਈਏ ਸਟਾਫ ਦੇ ਮੁਲਾਜ਼ਮ ਅੰਮ੍ਰਿਤਪਾਲ ਦੀ ਮੌਤ ਹੋ ਜਾਂਦੀ ਹੈ। ਤਾਂ ਛਾਤੀ ਦੇ ਵਿੱਚ ਗੋਲੀ ਲੱਗਦੀ ਆ, ਤਾਂ ਜਦੋਂ ਗੋਲੀ ਲੱਗਦੀ ਤੇ ਉਸ ਨੂੰ ਇੱਕ ਨਿੱਜੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ, ਜਿੱਥੇ ਉਸ ਦਾ ਇਲਾਜ ਤਾਂ ਚੱਲਦਾ ਪਰ ਜ਼ਿੰਦਗੀ ਅਤੇ ਮੌਤ ਦੀ ਜਿਹੜੀ ਉਹ ਲੜਾਈ ਹਾਰ ਜਾਂਦਾ। ਹਾਲਾਂਕਿ ਜੇਕਰ ਰਾਣੇ ਮਨਸੂਰਪੁਰ ਦੀ ਗੱਲ ਕੀਤੀ ਜਾਵੇ, ਜਿਸ ਗੈਂਗਸਟਰ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ, ਤਾਂ ਹਜੇ ਉਸ ਦੇ ਬਾਰੇ ਕੁਝ ਵੀ ਪਤਾ ਨਹੀਂ ਲੱਗ ਸਕਿਆ। ਜੇਕਰ ਸੀਨੀਅਰ ਅਧਿਕਾਰੀਆਂ ਦੀ ਗੱਲਬਾਤ ਕੀਤੀ ਜਾਵੇ ਤਾਂ ਉਹ ਵੀ ਕਿਤੇ ਨਾ ਕਿਤੇ ਹਜੇ ਇਸ ਮਸਲੇ ਤੋਂ ਬੋਲਣ ਤੋਂ ਟਾਲਾ ਵੱਟਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਜਿਹੜੇ ਆਲਾ ਅਧਿਕਾਰੀ ਨੇ ਉਹ ਮੌਕੇ ਤੇ ਪਹੁੰਚ ਚੁੱਕੇ ਨੇ। ਹੁਣ ਦੇਖਣਾ ਹੋਵੇਗਾ ਕਿ ਹੁਣ ਰਾਣੇ ਤੇ ਕਿਸ ਤਰ੍ਹਾਂ ਦੀ ਕਾਰਵਾਈ ਹੁੰਦੀ ਹੈ।